ਤਿੰਨ ਤਰੀਕ ਨੂੰ ਮਾਰਾ ਅਖਾੜਾ ਗੁੰਨੋ ਮਾਜਰਾ ਪਿੰਡ ਲੱਗਣਾ ਜੀ। ਤਿੰਨ ਤਰੀਕ ਨੂੰ ਗੁੰਨੋ ਮਾਜਰਾ, ਠੀਕ ਹੈ ਜੀ, ਬੜੌਦੀ ਕੇ ਲਾਗ ਲਾਗ ਟੱਪਰੀਆਂ। ਤਿੰਨ ਨੂੰ ਉੱਥੇ ਜੀ। ਪੰਜ ਨੂੰ ਮਾਰਾ ਢੋਲਕੀ ਮਾਸਟਰ ਰਜੇਸ਼ ਘੜੌਲੀ ਵਾਲਾ, ਇਸਕੇ ਪਿੰਡ ਅਖਾੜਾ ਲੱਗਣਾ ਜੀ, ਘੜੌਲੀ ਪਿੰਡ, ਲੱਖ ਦਾਤਾ ਲਾਲਾ ਵਾਲੇ ਪੀਰ ਪਰ। ਪੰਜ ਤਰੀਕ ਨੂੰ ਰਾਣੇ ਮਾਜਰੇ ਕੇ ਪਲਹੇੜੀ ਕੇ ਲਾਗ ਪਿੰਡ ਘੜੌਲੀ।
ਪਹੁੰਚਣਾ ਜੀ ਸਭ ਨੇ ਬਾਈ, ਬੇਨਤੀ ਹੈ।
ਪੰਜ ਨੂੰ ਉੱਥੇ ਜੀ। ਸੱਤ ਨੂੰ ਬਾਈ ਜੀ, ਖਿਆਲ ਕਰੋ ਸੰਗਤ ਜੀ, ਰਪਾਲ ਹੇੜੀ ਵਾਲੇ ਮੇਲੇ ਪਰ ਸੱਤ ਤਰੀਕ ਨੂੰ ਬਾਬਾ ਰੰਗੀ ਰਾਮ ਕਾ ਮੇਲਾ ਹਰ ਸਾਲ ਬੜੇ ਧੂਮ-ਧਾਮ ਗੈਲ ਭਰਾ। ਸੱਤ ਤਰੀਕ ਨੂੰ ਮੇਲੇ ਪਰ ਅਖਾੜਾ ਲੱਗੂਗਾ ਜੀ ਰਪਾਲ ਹੇੜੀ ਸੱਤ ਨੂੰ। ਅੱਠ ਨੂੰ ਅਖਾੜਾ ਲੱਗੂਗਾ ਸੰਗਤ ਜੀ ਕਵੇਹੜੀ ਪਿੰਡ, ਖਿਦਰਾਬਾਦ ਕੇ ਲਾਗ ਕਵੇਹੜੀ, ਠੀਕ ਹੈ ਜੀ। ਅੱਠ ਨੂੰ ਕਵੇਹੜੀ ਲੱਗੂਗਾ ਜੀ। ਗਿਆਰਾਂ ਤਰੀਕ ਨੂੰ ਬਾਈ ਜੀ ਪਵਾਰ ਅਖਾੜਾ ਲੱਗੂਗਾ ਬਾਈ ਜੀ, ਜਿਹੜਾ ਚੁੰਨੀ ਦੇ ਮੋਰਿੰਡੇ ਨੂੰ ਰੋਡ ਗਿਆ, ਉੱਪਰ ਪਵਾਰ ਪਿੰਡ ਹੈ ਜੀ, ਗੁੱਗਾ ਮਾੜੀ ਪਰੇ ਲੱਗੂਗਾ ਜੀ। ਬਾਈ ਜੀ ਗਿਆਰਾਂ ਤਰੀਕ ਨੂੰ ਪਵਾਰ ਗੁੱਗਾ ਮਾੜੀ ਪਰ ਭਗਤ ਜੀ ਨੇ ਅਖਾੜਾ ਲਵਾਉਣਾ, ਲੰਗਰ ਭੰਡਾਰਾ ਵੀ ਹੈ ਤੇ ਗਿਆਰਾਂ ਤਰੀਕ ਨੂੰ ਪਵਾਰ, ਠੀਕ ਹੈ ਜੀ। ਬਾਰਾਂ ਤਰੀਕ ਨੂੰ ਬਾਈ ਜੀ ਅਖਾੜਾ ਲੱਗੂਗਾ ਹਮਾਰਾ ਦੂਧਗੜ੍ਹ, ਬਾਰਾਂ ਨੂੰ ਹਰਿਆਣੇ ਦੇ ਵਿੱਚ, ਰੈਪਰ ਰਾਣੀ ਦਸ ਕਿਲੋਮੀਟਰ ਉੱਪਰ ਚਲੇ ਗਿਆ। ਉਹਦੇ ਬਾਅਦ ਪੰਦਰਾਂ ਤਰੀਕ ਨੂੰ ਅਖਾੜਾ ਮਾਰਾ ਲੱਗੂਗਾ ਜੀ ਗੋਚਰ ਪਿੰਡ, ਅਬੀਪੁਰ ਦੇ ਉੱਪਰ, ਕਵੇੜੀ ਦੇ ਉੱਪਰ ਪਿੰਡ ਗੋਚਰ। ਪੰਦਰਾਂ ਤਰੀਕ ਨੂੰ ਪਿੰਡ ਗੋਚਰ ਹੈ ਮਾਰੇ ਅਖਾੜੇ ਤੇ ਸੰਗਤ ਜੀ।